ਕੀ ਹਾਲ ਚਾਲ ਹੈ ਯਾਰ?
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ, ਠੀਕ ਠਾਕ ਹੈ?
ਹਾਂਜੀ, ਵਧੀਆ ਭਰਾ, ਤੂੰ ਸੁਣਾ?
ਵਧੀਆ। ਬੋਲੇ, ਆਹ ਕਿਵੇਂ ਹੁੰਦਾ ਘੋਨਾ ਜਾਂ ਟਰੈਕਟਰ ਯਾਰ ਇਹ?
ਇਹ ਤਾਂ ਵੀ ਘੋਨਾ ਜਾਂ ਕਾਹਦਾ, ਇਹ ਤਾਂ ਬਹੁਤ ਤਗੜੀ ਚੀਜ਼ ਹੈ ਵੀਰੇ।
ਕਿਵੇਂ ਹੋਈ?
ਇਹਨੂੰ ਭਾਵੇਂ ਕੰਬਾਈਨ ਤੇ ਟੰਗ ਲਾ, ਕਿਸੇ ਚੀਜ਼ ਤੇ ਅੜਾ ਦੇ।
ਹੂੰ ਅੱਛਾ।
ਪਾਉ ਬਾਰੇ।
ਹਾਂ।
ਹਾਂਜੀ।
ਤੂੰ ਹੀ ਲੱਗਦਾ ਦੇਖਣ ਨੂੰ ਬਿਨਾਂ ਇਹ ਕਲੀਨਰ ਦੇ ਤੋਂ ਹੈ।
ਹਾਂਜੀ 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 ਬਿਨਾਂ ਏਅਰ ਕਲੀਨਰ ਤੋਂ ਨਹੀਂ, ਇਹਦੇ ਵਿੱਚ ਟਰਬੋ ਲੱਗੀ ਹੋਈ ਹੈ।
ਟਰਬੋ ਲੱਗੀ ਹੋਈ ਹੈ, ਜਿਵੇਂ ਜਹਾਜ਼ ਹੀ ਹੈ।
ਹਾਂਜੀ। ਉੱਡਣਾ ਜਹਾਜ਼ ਹੀ ਹੈ ਜੀ।
ਅੱਛਾ।
ਹਾਂਜੀ।
ਕੀ ਸਟੋਰੀ ਹੈ ਫਿਰ ਇਹਦੀ? ਇੱਥੋਂ ਸ਼ੁਰੂ ਕਰ ਦਿਆ।
ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਚਾਰ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ।
ਹੂੰ ਹੂੰ ਟਾਇਰ?
ਇਹ ਟਾਇਰ ਹੈਗੇ ਮੰਨ ਕੇ ਚੱਲੋ ਪਚਾਸੀ ਨੱਬੇ ਪੈਸੇ।
ਚਾਰ ਹੀ?
ਹਾਂਜੀ।
ਅੱਛਾ।
ਹਾਂ।
ਹੁਣ ਦੱਸ ਇਹਦੀ ਸਿਫਤ ਕੀ ਆ ਹੋਰ?
ਸਿਫਤ ਤਾਂ ਜੀ ਸਿਫਤਾਂ ਹੀ ਸਿਫਤਾਂ ਇਹ ਚ।
ਚਾਰ ਸਿਲੰਡਰ ਆ ਗਿਆ ਹਨਾ?
ਹਾਂ, ਚਾਰ ਸਿਲੰਡਰ ਆ ਗਏ ਜੀ।
ਹੂੰ
ਆਹ ਦੇਖੋ, ਓਰੀਜਨਲ ਕੰਪਨੀ ਕਨੋਂ ਟਰਬੋ ਆਉਂਦੀ ਹੈ ਇਹਦੇ ਤੇ।
ਠੀਕ ਹੈ, ਤੇ ਕੀ ਨਾਲ ਲੈਂਦੇ ਹੋ ਨੰਬਰ?
ਇਹ ਚਾਰ ਸਿਲੰਡਰ ਆ ਗਏ।
ਹਰਿਆਣਾ ਕਿ ਪੰਜਾਬ ਹੈ?
ਇਹ ਹਰਿਆਣਾ ਨੰਬਰ ਹੈ ਜੀ, ਐਨਓਸੀ ਮਿਲ ਜੂ। ਜੇ ਕੋਈ ਭਰਾ ਨੰਬਰ ਲਵਾਉਣਾ ਚਾਹੁੰਦਾ, ਨੰਬਰ ਵੀ ਲਵਾ ਦੇ।
ਨੰਬਰ ਵੀ ਲਵਾ ਦੇਣਾ ਹੈ।
ਹਾਂਜੀ, ਕਾਗਜ਼ਾਂ ਕੰਨੀਓਂ ਤਾਂ ਟੈਨਸ਼ਨ ਫ੍ਰੀ ਕਰਦੇ ਜੀ।
ਕਿੰਨ- ਕਿੰਨੇ ਹਾਰਸ ਪਾਵਰ ਹੈ ਇਹ?
ਇਹ ਜੀ ਸੱਠ ਹੁੰਦਾ ਜੀ।
ਸੱਤ ਹੈ।
ਹਾਂਜੀ।
ਤੇ ਕਲੱਚ ਡਬਲ ਆ ਗਿਆ?
ਹਾਂ, ਡਬਲ ਕਲੱਚ ਹੈ ਜੀ।
ਡਬਲ ਡਿਸਟ੍ਰੀਬਿਊਟਰ ਆ ਗਿਆ।
ਹਾਂਜੀ।
ਤੇ ਡਿਮਾਂਡ ਫਿਰ ਇਹਦੀ ਚਾਰ ਪੱਚੀ ਹੈ ਭੋਲੇ, ਕੀ ਕਰ ਦੇਗਾ ਫਿਰ ਇਹ ਯਾਰ?
ਇਹ ਜੀ ਵੀਹ ਹਜ਼ਾਰ ਰੁਪਏ ਡਿਸਕਾਊਂਟ ਕਰ ਦਿਆਂਗੇ, ਚਾਰ ਲੱਖ ਪੰਜ ਹਜ਼ਾਰ ਦਾ ਦੇ ਦਿਆਂਗੇ।
ਠੀਕ।
ਹਾਂਜੀ।
ਚਾਰ ਪੰਜ ਦਾ।
ਹਾਂਜੀ।
ਇੱਕ ਆਹ ਟਿੱਡਾ ਜਿਹਾ।
ਇਹ ਤਾਂ ਟਿੱਡਾ ਜਿਹਾ, ਇਹ ਵੀ ਉੱਡਣਾ ਸੱਪ ਹੀ ਹੁੰਦਾ ਜੀ। ਟਿੱਡਾ ਜਿਹਾ ਕਾਹਦਾ, ਇਹ ਤਾਂ ਇਹ ਤਾਂ ਸਿਉਣੇ ਦੀ ਚਿੜੀ ਹੁੰਦੀ ਹੈ ਜੀ।
ਹੈ। ਅੱਛਾ।
ਹੂੰ।
ਜਿਵੇਂ
ਇਹਦੀ ਸਿਫਤ ਦਾ ਜਿਹਨੂੰ ਪਤਾ ਹੈ, ਉਸੇ ਨੂੰ ਪਤਾ ਹੈ।
ਅੱਛਾ, ਘੈਂਟ ਚੀਜ਼ ਹੈ।
ਪੂਰੀ ਘੈਂਟ ਜੀ, ਇਹ ਤਾਂ ਮੁੜ ਕੇ ਉਸੇ ਗੇੜੇ ਤੇ ਹੀ ਲੱਗੀ ਜਾਂਦਾ ਹੈ।
ਹਾਂ।
ਹਾਂ।
ਕੀ ਬਾਤ ਹੈ ਯਾਰ। ਕਿੰਨੇ ਮਾਡਲ ਮੂਡਲ ਆ ਫਿਰ ਇਹ?
ਇਹ ਮਾਡਲ ਹੈਗਾ ਚਾਰ ਜੀ।
ਅੱਛਾ।
ਪੰਜਾਬ ਨੰਬਰ ਹੈ, ਪੀਬੀ ਅਠਵੰਜਾ ਨੰਬਰ ਹੈ।
ਹੂੰ ਅੱਛਾ।
ਇਹਦੀ ਡਿਮਾਂਡ ਕਰਦੇ ਆਪਾਂ ਦੋ ਲੱਖ ਤੇ ਸੱਠ ਹਜ਼ਾਰ ਰੁਪਿਆ।
ਅੱਛਾ।
ਇਹ ਟਰੈਕਟਰ ਆਪਾਂ ਦੋ ਲੱਖ ਤੇ ਪੈਂਤੀ ਹਜ਼ਾਰ ਦਾ ਦੇ ਦਿਆਂਗੇ।
ਦੋ ਪੈਂਤੀ ਦਾ ਦੇ ਦੇਗਾ।
ਹਾਂ, ਡਬਲ ਕਲੱਚ ਹੈ ਜੀ।
ਡਬਲ ਕਲੱਚ ਆ ਗਿਆ ਇਹ?
ਹਾਂਜੀ ਹਾਂਜੀ ਹਾਂਜੀ।
ਅੱਛਾ। ਡਬਲ ਕਲੱਚ ਆ ਗਿਆ ਦੋਸਤੋ, ਓਰੀਜਨਲ ਲੱਗਿਆ।
ਪੂਰਾ ਬੰਪਰ ਬੰਪਰ ਨਾਲ ਦਾ ਓਰੀਜਨਲ ਲੱਗਿਆ ਜੀ।
ਬਾਕੀ ਆਹ ਦੇਖ ਲੈ ਯਾਰ, ਬੀਟ ਬੂਟ ਵੀ ਨਾਲ ਦੀ ਹੈ,
ਹਾਂਜੀ। ਹਾਂ, ਬੇਟ ਬੂਟ ਨਾਲ ਹੈ ਜੀ, ਸਭ ਕੁਝ ਨਾਲ ਹੈ ਜੀ।
ਜਮਾ ਘੋੜੇ ਵਰਗਾ ਹੈ ਨਾ।
ਹਾਂ, ਜਮਾ ਸਾਰਾ ਓਰੀਜਨਲ ਹੈ ਜੀ।
ਬਾਕੀ ਯਾਰ ਇਹ ਲੀਕ ਲੂਕ ਨਹੀਂ ਹੁੰਦੇ ਹਨਾ?
ਨਾ ਜੀ, ਲੀਕ ਹੋਣ ਵਾਲਾ ਤਾਂ ਕੰਮ ਹੀ ਨਹੀਂ ਇਹਨਾਂ ਦਾ।
ਬਾਕੀ ਯਾਰ ਕੀ ਕਹਿੰਦੇ ਆ, ਇਹ ਟਰੈਕਟਰ ਛੋਟਾ ਕੰਮ ਬਹੁਤ ਹੁੰਦਾ ਭੋਲੇ।
ਹਾਂਜੀ, ਹਾਈ ਲਿਫਟ ਹੈ ਇਹਦੇ।
ਹਾਂ,
ਬਹੁਤ ਵਧੀਆ ਜੀ। ਬੰਪਰ ਦੇਖੋ ਜੀ, ਜਮਾ ਓਰੀਜਨਲ ਨਾਲ ਦਾ।
ਪੀਬੀ ਅਠਵੰਜਾ ਨੰਬਰ ਆ ਗਿਆ ਹਨਾ?
ਹਾਂਜੀ ਹਾਂ, ਪੂਰਾ ਇਹ ਸਾਰਾ ਜੈਨੂਅਨ ਟਰੈਕਟਰ ਹੈ ਜੀ।
ਚਾਰ ਸੱਠ ਦਾ ਕੀ ਕਿੰਨੇ ਦਾ ਕਿਹਾ ਸੀ? ਛੱਡ ਦਿਆਂਗੇ।
ਦੋ ਦੋ ਸੱਠ ਦਾ ਜੀ।
ਆ ਸੌਰੀ, ਦੋ ਸੱਠ ਦਾ ਕਿੰਨੇ ਦਾ ਛੱਡ ਦਿਆਂਗੇ?
ਇਹ ਦੋ ਲੱਖ ਪੈਂਤੀ ਹਜ਼ਾਰ ਦਾ ਦੇ ਦਿਆਂਗੇ।
ਪੈਂਤੀ ਹਜ਼ਾਰ ਦਾ।
ਹਾਂਜੀ।
ਤੇ ਫਿਰ ਇੱਕ ਆਹ ਖੜਾ ਘੋੜਾ ਹੁੱਡ ਹੱਟ ਲਾਈ।
ਹਾਂਜੀ, ਇਹਦੀ ਤਾਂ ਕੋਈ ਸਿਫਤ ਹੀ ਨਹੀਂ।
ਕਿਵੇਂ ਹੈ?
ਇਹ ਤਾਂ ਫਿਰ ਚੌਦਾਂ ਪੰਦਰਾਂ ਮਾਡਲ ਤਾਂ ਭਾਲੇ ਨਹੀਂ ਤੇ ਆਉਂਦੇ ਅੱਜ ਕੱਲ੍ਹ।
ਇਹ ਵੱਧ ਡਿਮਾਂਡ 'ਚ ਹੈ?
ਹਾਂਜੀ, ਪੂਰੇ ਜੀ।
ਕਿਵੇਂ, ਕੀ ਕਾਰਨ ਵੀ ਬੋਲੇ?
ਕਾਰਨ ਤਾਂ ਇਹ ਜੀ, ਅੱਠ ਸੌ ਪਚਵੰਜਾ ਦੀ ਇੱਕ ਚੀਜ਼ ਹੈ।
ਹੂੰ ਹੂੰ
ਹਾਂਜੀ, ਇਹ ਆਪਣੇ ਲੋਕਾਂ ਦੀ ਬਹੁਤ ਪਸੰਦ ਹੈ। ਚੌਦਾਂ ਪੰਦਰਾਂ ਸੋਲਾਂ ਮਾਡਲ ਨਾ ਨਜਾਇਜ਼ ਹੀ ਪਸੰਦ ਕਰਦੇ ਆ।
ਵੱਧ ਚਾਹੁੰਦੇ ਲੋਕ।
ਹਾਂ, ਵੱਧ ਚਾਹੁੰਦੇ ਆ ਜੀ।
ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਭੋਲੇ?
ਕੰਡੀਸ਼ਨ ਜੀ ਇਹਦੇ ਹੈਗੇ ਮੰਨ ਲਓ ਸੱਤਰ ਪਚੱਤਰ ਪੈਸੇ ਹੈਗੇ ਜੀ, ਪਚੱਤਰ ਮਗਰਲੇ ਪੰਦਰਾਂ ਵਾਲੇ ਆ ਜੀ।
ਅੱਛਾ, ਮਗਰਲੇ ਪੰਦਰਾਂ ਆ ਗਏ।
ਹਾਂ, ਐਮ ਆਰ ਐਫ ਦੇ ਆ ਗਏ ਚਾਰੇ ਟਾਇਰ।
ਡਬਲ ਕਲੱਚ ਆ ਗਿਆ, ਡਬਲ ਡਿਸਟ੍ਰੀਬਿਊਟਰ ਹੈ ਨਾ?
ਹਾਂ, ਡਬਲ ਡਿਸਟ੍ਰੀਬਿਊਟਰ।
ਨੰਬਰ ਹਰਿਆਣਾ।
ਹਾਂ, ਨੰਬਰ ਹਰਿਆਣਾ ਜੀ।
ਗੇਅਰ ਇੰਜਨ ਦਾ ਕੀ ਹਿਸਾਬ ਕਿਤਾਬ ਹੈ?
ਪੂਰਾ ਓਕੇ ਜੀ।
ਓਕੇ ਹੈ।
ਹਾਂਜੀ।
ਤੇ ਬਹਾਉਂਦਾ ਤੂੰ ਕਣਕ ਕਿਸੇ ਦੀ ਹੈ ਨਹੀਂ ਹੋਣਾ।
ਹੁਣ ਨਹੀਂ ਜੀ, ਪਹਿਲਾਂ ਅੱਜ ਤੋਂ ਵੀਹ ਦਿਨ ਪਹਿਲਾਂ ਜੇ ਕੋਈ ਆਉਂਦਾ ਤਾਂ ਭਰਾ ਆਪਦਾ ਬਾਹਣ ਪਿਆ ਸੀਗਾ, ਬਾਹਾ ਕੇ ਵੀ ਦਿਖਾ ਦਿੰਦੇ। ਹੁਣ ਕਿਹਦੀ ਕਣਕ ਵਾਹ ਦਈਏ?
ਕਿਹਦੀ ਵਾਦੀ ਹੈ, ਸਹੀ ਗੱਲ ਹੈ ਨਾ।
ਹਾਂਜੀ, ਬਾਕੀ ਚੀਜ਼ ਚੰਗੀ ਚੀਜ਼ ਤਾਂ ਉਹੀ ਦੱਸ ਦਿੰਦੀ ਹੈ ਜੀ।
ਚੌਦਾਂ ਉਹ ਦੱਸ, ਚੌਦਾਂ ਮਾਡਲ ਚਾਰ ਪਚਾਨਵੇਂ।
ਬਾਕੀ ਕਨੋਪੀ ਲੱਗੀ ਹੈ ਜੀ, ਛਤਰੀ ਲੱਗੀ ਹੈ ਵਧੀਆ।
ਹੂੰ ਚਾਰ
ਆ ਬੰਦਾ ਬੈਠਾ ਉੱਤੇ, ਇਹ ਵੀ ਨਾਲ ਹੀ ਦੇ ਦਾਂਗੇ।
ਪਚਾਨਵੇਂ ਡਿਮਾਂਡ ਹੈ, ਕਿੱਥੋਂ ਤੱਕ ਕਰ ਦੇਗਾ?
ਇਹ ਆਪਾਂ ਦੇ ਦਾਂਗੇ ਟਰੈਕਟਰ ਚਾਰ ਲੱਖ ਸੱਠ ਹਜ਼ਾਰ ਦਾ ਦੇ ਦਾਂਗੇ।
ਪੈਂਤੀ ਹਜ਼ਾਰ ਘਟਾ ਕੇ।
ਹਾਂਜੀ।
ਠੀਕ ਹੈ, ਤੇ ਉਸ ਤੋਂ ਅੱਗੇ ਹੋਰ ਇੱਕ ਜੌਂਡੀਅਰ ਇਹ ਆ ਵੀ ਦੇ ਰਹੀ ਹੈ ਪੈਂਹਠ।
ਹਾਂਜੀ ਹਾਂਜੀ, ਫਾਰਮ ਪੁਆਇੰਟ ਵੀ ਆਪਾਂ।
ਇਹਦੀ ਸਟੋਰੀ ਹੈ ਫਿਰ ਭੋਲੇ?
ਇਹ ਵੀ ਬਹੁਤ ਵਧੀਆ ਟਰੈਕਟਰ ਹੈ ਜੀ।
ਹਾਂ
ਇਹ ਦੋ ਹਜ਼ਾਰ ਦਸ ਮਾਡਲ ਹੈ, ਤਿੰਨ ਲੱਖ ਤੇ ਪੈਂਤੀ ਹਜ਼ਾਰ ਰੁਪਏ ਡਿਮਾਂਡ ਕਰਦੇ ਆ ਇਹਦੀ ਆਪਾਂ।
ਹਾਂ। ਅੱਛਾ, ਤਿੰਨ ਪੱਚੀ ਓਏ, ਤਿੰਨ ਪੱਚੀ।
ਆ ਤਿੰਨ ਪੱਚੀ ਜੀ, ਸੌਰੀ ਸੌਰੀ।
ਅੱਛਾ, ਕੋਈ ਨਹੀਂ, ਫਿਰ ਕੀ ਹੁੰਦਾ, ਆਪਣੇ ਬੰਦੇ ਦੇਖਣ ਵਾਲੇ ਆ, ਜੱਟ ਹੀ ਦਿੰਦੇ ਆ।
ਹੂੰ ਬਾਕੀ ਮਾੜਾ ਮੋਟਾ ਪੈਂਟ ਹੈਗਾ ਜੀ, ਆਪਾਂ ਐਵੇਂ ਕਹਿ ਦਈਏ, ਬੰਦਾ ਆ ਕੇ ਕਹਿ ਦੇ ਵੀ ਆਹ ਹੋਇਆ, ਦੂਰੋਂ ਚੱਲ ਕੇ ਆ ਜੇ, ਫਿਰ ਔਖਾ ਜਿਹਾ ਹੋ ਜਾਂਦਾ ਹੈ।
ਹੈਗਾ ਇਹ। ਹੂੰ ਅੱਛਾ, ਔਖਾ ਜਿਹਾ ਹੋਏਗਾ ਨਾ।
ਹਾਂ,
ਤੇ ਟਾਇਰ ਕਿੰਨੇ ਪੈਸੇ ਆ ਭੋਲੇ ਦੇ ਟਾਇਰਾਂ ਦੇ?
ਟਾਇਰ ਹੈਗੇ ਜੀ, ਮੰਨ ਕੇ ਚੱਲੋ ਸੱਤਰ ਤੋਂ ਪਚੱਤਰ ਪੈਸੇ ਟਾਇਰ ਹੈ।
ਕਲੱਚ ਡਬਲ ਆ ਗਿਆ ਹਨਾ, ਡਬਲ ਡਿਸਟ੍ਰੀਬਿਊਟਰ।
ਹਾਂ, ਡਬਲ ਕਲੱਚ ਹੈ ਜੀ, ਡਬਲ ਡਿਸਟ੍ਰੀਬਿਊਟਰ ਜੀ, ਪਾਵਰ ਸਟੀਅਰਿੰਗ।
ਅੱਛਾ, ਪਾਵਰ ਫੁੱਲ ਟਾਪ ਆ ਗਿਆ।
ਹਾਂਜੀ, ਸੋਲਾਂ ਵਾਲੇ ਟਾਇਰਾਂ ਚ ਹੈ ਜੀ ਇਹ।
ਹੂੰ ਕਿੰਨੇ ਹਾਰਸ ਪਾਵਰ ਹੋਊਗਾ ਭੋਲੇ?
ਇਹ ਜੀ ਮੰਨ ਕੇ ਚੱਲੋ ਸੱਠ ਹੁੰਦਾ ਜੀ।
ਸੱਠ ਹੈਗਾ, ਸੱਠ ਹਾਰਸ ਪਾਵਰ ਹੈ ਨਾ।
ਹਾਂ, ਸੱਠ ਹੁੰਦਾ। ਹਾਂਜੀ ਹਾਂਜੀ ਹਾਂ, ਹਰਿਆਣਾ ਜੀ।
ਨੰਬਰ ਹਰਿਆਣਾ, ਐਨਓਸੀ ਦੀ ਆ ਜੂ।
ਇਹਦੀ ਐਨਓਸੀ ਆਪਾਂ ਕਹਿੰਦੇ ਨਹੀਂ ਜੀ ਆ ਜੂਗੀ, ਆ ਸਕਦੀ ਹੈ।
ਹੂੰ ਪੰਜਾਹ ਪੰਜਾਹ ਹੋ ਗਿਆ, ਪੰਜਾਹ ਪੰਜਾਹ ਚਾਂਸ ਹੋ ਗਿਆ
ਹਾਂ, ਪੰਜਾਹ ਪੰਜਾਹ ਵੀ ਅਗਲਾ ਦਾਅਵੇ ਨਾਲ ਨਹੀਂ ਆਪਾਂ ਕਹਿ ਸਕਦੇ ਵੀ ਆਜੂ, ਕਿਉਂਕਿ ਬੰਦਾ ਬਾਹਰ ਗਿਆ ਹੋਇਆ ਜਿਹਤੋਂ ਲੈਤਾ ਸੀ ਆਪਾਂ, ਵੀ ਉਹ ਜੇ ਆਊਗਾ ਤਾਂ ਸਾਈਨ ਕਰੂਗਾ।
ਪੱਕਾ ਵੀ। ਹਾਂ, ਅੱਛਾ, ਸਾਈਨ ਕਰੂਗਾ ਨਾ।
ਹਾਂ,
ਚਲ ਇੱਥੇ ਆ ਡਿਮਾਂਡ ਤਿੰਨ ਪੱਚੀ ਡਿਮਾਂਡ ਹੈ, ਕਿੱਥੇ ਤੱਕ ਕਰ ਦੇਗਾ ਫਿਰ?
ਇਹ ਜੀ ਆਪਾਂ ਟਰੈਕਟਰ ਦੇ ਦਿਆਂਗੇ ਦੋ ਲੱਖ ਨੱਬੇ ਹਜ਼ਾਰ ਦਾ ਦੇ ਦਿਆਂਗੇ।
ਦੋ ਨੱਬੇ ਦਾ, ਪੈਂਤੀ ਹਜ਼ਾਰ ਰੁਪਏ ਘਟਾ ਕੇ।
ਹਾਂਜੀ, ਹੋਰ ਜੀ।
ਠੀਕ ਹੈ। ਤੇ ਆਹ ਉਹ ਵਿਦੇਸ਼ੀ ਪੁਰਜਾ ਕਾਲੇ ਢਿੱਡ ਵਾਲਾ,
ਇਹਦਾ ਵਿਦੇਸ਼ੀ ਤਾਂ ਇਹਦਾ ਪੁੱਛ ਹੀ ਨਾ ਜੀ, ਇਹਦਾ ਭਾਲੇ ਨਹੀਂ ਥਿਆਉਂਦੇ ਜੀ।
ਹਾਂ ਹਾਂ, ਕੀ ਸਟੋਰੀ ਹੈ ਫਿਰ ਇਹਦੀ?
ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਚਾਰ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਹੈ, ਡਬਲ ਕਲੱਚ, ਡਬਲ ਪੀਟੀਓ।
ਹੂੰ ਹੂੰ ਅੱਛਾ, ਡਬਲ ਕਲੱਚ ਡਬਲ ਪੀਟੀਓ, ਟਰੈਕਟਰ ਤੁਹਾਨੂੰ ਤੁਹਾਨੂੰ ਭਰੀਆਂ ਹੋਈਆਂ ਚੀਜ਼ਾਂ ਹੈ ਨਾ,
ਹਾਂਜੀ ਹਾਂਜੀ, ਪੂਰਾ ਜੈਨੂਅਨ ਟਰੈਕਟਰ ਹੈ ਸਾਰਾ ਵਧੀਆ।
ਬੇਸ਼ੱਕ ਸਾਈਜ਼ ਛੋਟਾ ਹੈ ਨਾ।
ਹਾਂਜੀ, ਛਤਰੀ ਵੀ ਨਾਲ ਦੀ ਕੱਪੜੇ ਦੀ ਹੈ ਜੀ ਇਹ।
ਹੂੰ ਨਾਲ ਦੇ ਕੱਪੜੇ ਜੌਂਡੀਅਰ ਦੇ ਫੱਟੇ ਜੀ ਹੈ ਨਾ।
ਹਾਂਜੀ ਹਾਂਜੀ,
ਤੇ ਟਾਇਰ ਕਿੰਨੇ ਪੈਸੇ ਮੰਨਦਾ ਭੋਲੇ?
ਟਾਇਰ ਜੀ ਮਗਰਲੇ ਨੱਬੇ ਪੈਸੇ, ਮੂਹਰਲੇ ਸੱਤਰ ਪੈਸੇ।
ਹੂੰ ਮੂਹਰਲੇ ਸੱਤਰ ਪੈਸੇ।
ਹਾਂਜੀ, ਜਮਾ ਓਕੇ ਹੈ ਜੀ।
ਬਾਕੀ ਗੇਅਰ ਇੰਜਨ ਦਾ ਕਿਵੇਂ ਭੋਲੇ? ਓਕੇ, ਤਸੱਲੀ ਕਰ ਲੈ ਬੰਦਾ ਆਪਦੀ, ਹਰ ਕਣਕ ਨਹੀਂ ਵਹਾਉਂਦਾ ਤੂੰ ਕਿਸੇ ਦੀ ਨਾ, ਕੌਣ ਕੌਣ ਵਾਹੁਣ ਦੇਊਗਾ ਹੈ
ਹਾਂਜੀ, ਪੂਰੀ ਕਰ ਲਈ ਜੱਜ। ਕਣਕ ਤਾਂ ਜੀ ਹੁਣ ਫਿਰ ਟਾਈਮ ਗਿਆ ਜੀ, ਕੌਣ ਵਾਹੁਣ ਦੇਊ ਜੀ। ਅੱਗੇ ਤਾਂ ਜੇ ਬਾਣ ਕਿਸੇ ਵਿਹਲਾ ਹੁੰਦਾ, ਅਗਲਾ ਉਹਦੀ ਕਹਿੰਦਾ ਮੇਰੇ ਬਾਅਦ ਯਾਰ ਹੈ, ਹੁਣ ਅਗਲਾ ਨੇੜੇ ਲੱਗਣ ਦਿੰਦਾ।
ਮੇਰੇ ਵਾਦੇ ਹਨਾ। ਹੂੰ ਨੰਬਰ ਇਹ ਹਰਿਆਣਾ ਕਿ ਪੰਜਾਬ ਹੈ?
ਇਹ ਜੀ ਹਰਿਆਣਾ।
ਹਰਿਆਣਾ ਨੰਬਰ ਹੈ।
ਹਾਂਜੀ, ਇਹਦੀ ਐਨਓਸੀ ਮਿਲ ਜੂ।
ਐਨਓਸੀ ਇਹਦੀ ਆ ਜੂ ਹਨਾ।
ਹਾਂ, ਜੇ ਕੋਈ ਨੰਬਰ ਲਵਾਉਣਾ ਚਾਹੁੰਦਾ ਨੰਬਰ ਵੀ ਲਵਾ ਦਿਆਂਗੇ।
ਕਿੰਨੇ ਹਾਰਸ ਪਾਵਰ ਹੋਊ ਭੋਲੇ?
ਇਹ ਜੀ ਮੈਨੂੰ ਸ਼ਾਇਦ ਸੰਤਾਲੀ ਸੰਤੁਲੀ ਹੋਊਗਾ।
ਸੰਤਾਲੀ ਹੋਊਗਾ ਹਨਾ।
ਹਾਂ ਹਾਂ ਜੀ,
ਹੂੰ ਬਾਰਾਂ ਮਾਡਲ, ਚਾਰ ਦਸ ਡਿਮਾਂਡ ਹੈ। ਤੇ ਭੋਲੇ ਇੱਥੇ ਆਇਆ ਹੁਣ ਲਾਸਟ ਤੇ।
ਇਹ ਆਪਾਂ ਦੇ ਦਿਆਂਗੇ ਜੀ ਤਿੰਨ ਲੱਖ ਤੇ ਪਚਾਸੀ ਹਜ਼ਾਰ ਦਾ ਦੇ ਦਿਆਂਗੇ।
ਪੱਚੀ ਹਜ਼ਾਰ ਰੁਪਏ ਚੁੱਕਦਾ ਹੋ ਗਏ।
ਹਾਂਜੀ। ਹੋ ਗਈ।
ਨੰਬਰ ਕਿਉਂ ਪਿਆ ਇੱਕ ਹੋਰ? ਆ ਜਾ, ਆਏ ਕਿਉਂ ਆਏ ਜਾਂ ਤਰਾ ਮਾਰਦਾ ਕਦੇ ਇੱਕ ਹੋਰ ਪਿਆ ਹੈ, ਉਹਦਾ ਰਹਿ ਗਿਆ ਸੀ।
ਹਾਂਜੀ, ਰਹਿੰਦਾ ਇੱਕ ਡੀ ਆਈ ਰਹਿੰਦਾ। ਜਿਹੜਾ ਜਿਹੜਾ ਵਧੀਆ ਟਰੈਕਟਰ ਉਹ ਤਾਂ ਰਹਿ ਗਿਆ ਸੀ।
ਇਹਦੀ ਕੀ ਸਟੋਰੀ ਆ ਉਹ?
ਇਹ ਦੋ ਹਜ਼ਾਰ ਮਾਡਲ ਹੈ ਜੀ, ਦੋ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਹੈ।
ਹਾਂ,
ਐਚ ਆਰ ਪੱਚੀ ਡਬਲ ਵਾਲੀ ਦਾ ਲੋਕਲ ਨੰਬਰ ਹੈ।
ਅੱਛਾ, ਡੱਬ ਵਾਲੀ ਨੰਬਰ ਆ ਗਿਆ।
ਹਾਂਜੀ, ਇਧਰ ਹਰਿਆਣੇ ਦੇ ਲੋਕ ਵੱਧ ਲੈ ਕੇ ਰਾਜੀ ਸੀ ਇਹਨਾਂ ਨੂੰ।
ਅੱਛਾ ਅੱਛਾ,
ਬਾਕੀ ਦਿਖਾਓ ਜੀ, ਟਰੈਕਟਰ ਪੂਰਾ ਸਾਰਾ ਜੈਨੀਅਨ ਪਿਆ।
ਹੂੰ ਹੂੰ ਰੰਗ ਪੇਂਟ ਦਾ ਸਾਰਾ ਜੈਨੂਅਨ ਹੈ।
ਹਾਂਜੀ ਹਾਂਜੀ, ਜਮਾ ਜੈਨੀਅਨ, ਡੈਕ ਡੁੱਕ ਲੱਗਿਆ ਜੀ।
ਅੱਛਾ, ਜਿਵੇਂ ਤੂੰ ਫਾਰਮ ਪੈਂਟ ਬਾਰੇ ਦੱਸਤਾ ਸੀ ਵੀ ਉਹ ਪਈ ਹੋਇਆ ਹੈ, ਇਹ ਹੋਇਆ ਨਹੀਂ।
ਹਾਂ, ਨਹੀਂ ਜੀ, ਆਪਾਂ ਜਿਹੜੀ ਚੀਜ਼ ਕਹਿ ਕੇ ਦੇਵਾਂਗੇ ਉਹ ਆਪਾਂ ਇਹ ਨਹੀਂ ਕਹਿੰਦੇ ਵੀ ਭਾਈ ਇਹ ਹੋਇਆ ਨਹੀਂ।
ਹੂੰ ਹੂੰ
ਹਾਂ, ਇਹਦੇ ਕਿਤੇ ਕਲਮ ਨਹੀਂ ਲੱਗੀ, ਪੂਰਾ ਚੰਗਾ ਜੀ ਟਰੈਕਟਰ।
ਬਾਕੀ ਗੇਅਰਿੰਗ ਕਰਨ ਚੰਗਾ। ਅੱਛਾ, ਮੰਨ ਲਾ ਵੀ ਪੇਂਟ ਸਾਰਾ ਨਾਲ ਦਾ ਹੀ ਪਿਆ, ਚੰਗੇ ਘਰੋਂ ਆਇਆ, ਚੰਗੀ ਸਮਾਈ ਵਾਲੇ ਘਰੋਂ।
ਹਾਂ, ਨਾਲ ਦਾ ਪਿਆ ਜੀ। ਹਾਂਜੀ, ਡੈਕ ਡੁੱਕ ਲੱਗਿਆ ਜੀ ਵਧੀਆ, ਨਾਲ ਹੀ ਨਾਲ ਹੀ ਸਾਰਾ ਕੁਝ ਜਮਾ ਜੀ।
ਨਾਲ ਹੀ ਜਾਊਗਾ ਸਾਰਾ ਕੁਝ ਜਾਊ, ਚੱਲਣਗੇ ਗੀਤ ਪੂਰੇ।
ਹੋਰ ਜੀ,
ਕਿੰਨੇ ਦੇ ਨੇ ਫਿਰ ਇਹ?
ਇਹ ਟਰੈਕਟਰ ਦੇ ਦਿਆਂਗੇ ਜੀ ਆਪਾਂ ਇੱਕ ਲੱਖ ਤੇ ਪਚਾਸੀ ਹਜ਼ਾਰ ਦਾ ਦੇ ਦਿਆਂਗੇ।
ਹੋ ਗਏ ਸਾਰੇ ਹੁਣ ਤਾਂ।
ਹੋ ਗਏ ਜੀ।
ਫੋਨ ਨੰਬਰ ਬੋਲ ਦਿਓ।
ਤਰਾਨਵੇਂ ਜ਼ੀਰੋ ਛਿਆਹਠ ਛਿਆਹਠ ਪੰਜ ਸੌ ਨੜਿਨਵੇਂ।
ਹੂੰ ਲਓ ਵੀ ਦੋਸਤੋ, ਭੋਲੇ ਦਾ ਆਪਣੇ ਬੇਲੀ ਦਾ ਫੋਨ ਨੰਬਰ ਆ ਗਿਆ। ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫਾਲੋ ਤੇ ਭੋਲੇ ਧੰਨਵਾਦ।
ਧੰਨਵਾਦ।